ਥੋੜੇ ਘੰਟੇ ਬਾਕੀ ਬਚੇ ਆ, 2 ਦਸੰਬਰ ਦਾ ਦਿਨ ਆ ਗਿਆ, ਜੋ ਉੱਥੇ ਸਜ਼ਾ ਸੁਣਾਈ ਜਾਣੀ ਹੈ ਜਿਹੜੇ ਲੀਡਰਾਂ ਨੂੰ ਤਲਬ ਕੀਤਾ ਹੋਇਆ, ਉਹਦੇ ਵਿੱਚ ਵੱਖ-ਵੱਖ ਪਾਰਟੀਆਂ ਦੇ ਨੇ, ਖਾਸ ਕਰਕੇ ਸ਼੍ਰੋਮਣੀ ਅਕਾਲੀ ਦਲ। ਉਸ ਤੋਂ ਪਹਿਲਾਂ ਜਿਹੜੀਆਂ ਸੰਭਾਵਨਾਵਾਂ ਬਣੀਆਂ ਹੋਈਆਂ, ਉਸ ਲੈ ਕੇ ਤੁਹਾਡੀ ਕੋਈ ਸੁਜੈਸ਼ਨ ਹੈ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ ਨੂੰ ਕਿ ਕਿਸ ਤਰ੍ਹਾਂ ਦੇ ਫੈਸਲੇ?
ਨਹੀਂ, ਅਕਾਲ ਤਖਤ ਸਾਹਿਬ ਤੇ ਜਥੇਦਾਰ ਤੋਂ ਸਾਰੀ ਦੁਨੀਆ ਇਹੀ ਫੇਅਰਨੈਸ ਦੀ ਉਮੀਦ ਹੀ ਕਰੂਗੀ ਕਿ ਜੋ ਵੀ ਫੈਸਲਾ ਲੈਣਗੇ, ਮੈਰਿਟ ਦੇ ਆਧਾਰ ਤੇ ਲੈਣਗੇ। ਕਿਸੇ ਇੱਕ ਵਿਅਕਤੀ ਦੇ ਅਸਰ ਜਾਂ ਕਿਸੇ ਇੱਕ ਪਾਰਟੀ ਦੇ ਅਸਰ ਅਧੀਨ ਨਹੀਂ ਲੈਣਗੇ। ਜੇ ਉਹ ਕੋਈ ਵੀ ਫੈਸਲਾ ਮੈਰਿਟ ਤੋਂ ਬਗੈਰ ਲੈਣਗੇ, ਉਹ ਸਿੱਖ ਜਾਂ ਪੰਜਾਬ ਦੇ ਜਿਹੜੇ ਲੋਕਾਂ ਨੇ ਉਹ ਪ੍ਰਵਾਨ ਹੀ ਨਹੀਂ ਹੋਣਾ, ਪ੍ਰਵਾਨ ਹੀ ਉਹ ਫੈਸਲਾ ਲਿਆ ਹੋਣਾ ਜਿਹੜੇ ਮੈਰਿਟ ਦੇ ਆਧਾਰ ਤੇ ਜਿਨ੍ਹਾਂ ਲੋਕਾਂ ਨੇ, ਚਾਹੇ ਉਹ ABC ਨੇ, ਚਾਹੇ ਉਹ ਹੁਣ ਬਾਗੀ ਨੇ ਤੇ ਚਾਹੇ ਪਹਿਲਾਂ ਨਾਲ ਸੀਗੇ, ਜਿਹੜੇ ਰਿਸਪੌਂਸਿਬਲ ਸੀ 2015 ਦੇ ਜਿਹੜੀ ਬੇਅਦਬੀਆਂ ਹੋਈਆਂ, ਬਹਿਬਲ ਕਲਾਂ ਦੇ ਕਤਲ ਹੋਏ ਨੇ ਔਰ ਜੋ ਕੁਝ ਵਾਪਰਿਆ, ਜਿਹੜੀ ਉਹਨਾਂ ਦੀ ਉਸ ਵਕਤ ਦੀ ਵਰਕਿੰਗ ਕਮੇਟੀ ਸੀ, ਜਿਹੜੇ ਮਿਨਿਸਟਰ ਸੀ, ਕੈਬਨਿਟ ਸੀਗੀ, I think all of them they should also be taken into consideration while the honorable Jathedar Sahib decides about this on this issue. ਕੱਲ ਆਪਾਂ ਵੇਟ ਕਰਾਂਗੇ ਪਹਿਲਾਂ ਉਹ ਕੀ ਫੈਸਲਾ ਕਰਦੇ ਨੇ, then we can of course. ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਬੋਡੀ ਵਾਪਸ ਕਰ ਰਹੇ ਨੇ ਕਾਂਗਰਸ।
ਛੋਟਾ ਜਿਹਾ ਸਵਾਲ ਹੈ ਜੀ, ਉਹ ਫਿਰ ਤੂੰ ਤੂੰ ਮੈਂ ਮੈਂ ਦੀ ਰਾਜਨੀਤੀ ਆ ਗਿਆ। ਮੈਂ ਕੁਝ ਨਹੀਂ ਕਹਿਣਾ। ਅਗਰ ਉਹ ਆਉਂਦਾ ਵਾਪਸ, ਮੈਨੂੰ ਕੋਈ ਇਤਰਾਜ਼ ਨਹੀਂਗਾ, ਕਿਉਂਕਿ ਅਗਰ ਉਹ ਰਿਅਲਾਈਜ਼ ਕਰ ਰਿਹਾ ਕਿ ਮੈਂ ਗਲਤੀ ਕੀਤੀ ਹੈ ਤੇ then I am not against it.
ਇੱਕ ਗੱਲ ਤੁਸੀਂ ਕਹਿ ਰਹੇ ਹੋ ਕਿ ਇਸ ਤੇ ਇਕੱਠੇ ਹੋਣਾ ਚਾਹੀਦਾ, ਵਿਧਾਨ ਸਭਾ ਦੇ ਵਿੱਚ ਆਵਾਜ਼ ਉੱਠਣੀ ਚਾਹੀਦੀ ਹੈ, ਇਹ ਵੀ ਪਤਾ ਲੱਗ ਜੂ ਕਿ ਕਿਹੜਾ ਐਮਐਲਏ ਜਿਹੜੇ ਪੰਜਾਬ ਦੀ ਗੱਲ ਕਰ ਰਿਹਾ। ਪਰ ਕੀ ਲੱਗਦਾ ਕਿ ਜਦੋਂ ਤੁਸੀਂ ਇਲੈਕਸ਼ਨ ਟਾਈਮ ਆਪਣੀ ਆਵਾਜ਼ ਚੁੱਕੀ, ਇਹ ਸ਼ਬਦ ਵਰਤੇ ਤੇ ਕਈ ਕਾਂਗਰਸ ਲੀਡਰ ਤੁਹਾਡੇ ਹੱਕ
ਮੈਂ ਤਾਂ ਕਹਿ ਰਿਹਾ ਵਾਂ ਕਿ ਮੇਰੀ ਪਾਰਟੀ ਦੇ ਕੁਝ ਲੋਕਾਂ ਨੂੰ ਇਤਰਾਜ਼ ਹੋ ਸਕਦਾ ਵਾ, ਪਰ ਮੈਂ ਉਹਦੇ ਚ ਦੁਬਾਰਾ ਕਹਿਣਾ ਕਿ ਹਲੇ ਪੂਰੀ ਦਲੀਲ ਨਹੀਂ ਸੁਣੀ ਉਹਨਾਂ ਦੀ। ਉਹ ਸਿਰਫ ਵੋਟਾਂ ਤੋਂ ਡਰੀ ਜਾਂਦੇ ਕਿ ਲੁਧਿਆਣੇ ਦੇ ਬਾਹਰ ਕਿਹਦੀ ਵੋਟ ਆ, ਅੰਮ੍ਰਿਤਸਰ ਦੇ ਬਾਹਰ ਕਿਹਦੀ ਵੋਟ ਆ। ਮੈਂ ਇਹ ਥੋੜ੍ਹਾ ਕਹਿ ਰਿਹਾ ਕਿ ਕੰਧ ਬਣਾ ਦਿਓ, ਮੈਂ ਤਾਂ ਕਹਿਣਾ ਕਿ ਆ ਜਾਓ। ਤੇ ਜੇ ਇਹ ਗੱਲ ਹੈ ਤੇ ਫਿਰ ਦੂਜੇ ਸਟੇਟਾਂ ਨੇ ਲਾਅ ਕਿਉਂ ਬਣਾਇਆ? ਜਾਂ ਤਾਂ ਉਹ ਸਕ੍ਰੈਪ ਕਰ ਦੇਣ ਸਾਰਾ, ਜਿੱਥੇ ਅਸੀਂ ਵੀ ਲੈ ਜਾ ਕੇ ਜ਼ਮੀਨ ਲਈਏ, ਹਿਮਾਚਲ ਚ ਲਈਏ, ਗੁਜਰਾਤ ਚ ਲਈਏ, ਰਾਜਸਥਾਨ ਚ ਲਈਏ, ਉੱਤਰਾਖੰਡ ਚ ਲਈਏ। Why are they banning people? ਤੋਂ ਮੈਂ ਆਪਣੇ ਕੁਲੀਗਸ ਨੂੰ ਵੀ ਰਾਜੀ ਕਰੂੰਗਾ, ਦੂਜੀਆਂ ਪਾਰਟੀਆਂ ਦੇ ਲੀਡਰਸ ਨੂੰ ਵੀ ਮੈਂ ਹੰਬਲੀ ਰਿਕੁਐਸਟ ਕਰੂੰਗਾ ਕਿ ਇਹ ਇੰਪੋਰਟੈਂਟ ਇਸ਼ੂ ਆ। ਇਹ ਮਤ ਸਮਝੋ ਕਿ ਇਹ ਕੋਈ ਕਿਸੇ ਇੱਕ ਵਿਅਕਤੀ ਦਾ ਮੁੱਦਾ ਵਾ।
ਖਹਿਰਾ ਸਾਹਿਬ, ਕੋਈ ਸ਼ਰਤਾਂ ਵੀ ਸੁਜੈਸਟ
ਖਹਿਰਾ ਸਾਹਿਬ, ਜਿਹੜਾ ਇਹ ਰੂਟ ਕਾਜ਼ ਦੇਖੀਏ ਤਾਂ ਰੂਟ ਕਾਜ਼ ਤਾਂ ਇਹਦਾ ਸਿਆਸਤਦਾਨ ਹੈ। ਜਿੰਨੇ ਮੋਹਾਲੀ ਦੇ ਵਿੱਚ ਵੋਟ ਬੈਂਕ, ਜਿਹੜੇ ਜਗਤਪੁਰਾ ਦੀ ਤੁਸੀਂ ਗੱਲ ਕਰਦੇ ਹੋ, 800-900 ਉਹਨਾਂ ਦੀ ਵੋਟ ਹੈ, 7-8 ਹਜ਼ਾਰ ਜੇ ਵੋਟ ਬਣੀ ਤਾਂ ਉਹਦੀ ਕਿਹਦੀ ਸਰਪ੍ਰਸਤੀ ਦੇ ਵਿੱਚ? ਉਹ ਤਾਂ ਸਿਆਸਤਦਾਨ ਵੋਟ ਬਣਾਉਂਦੇ ਨੇ। ਮੇਰਾ ਸਵਾਲ ਪੂਰਾ ਕਰ।
ਮੈਂ ਤੁਹਾਡੇ ਨਾਲ ਇਹਨਾਂ ਦੇ ਨੁਕਤੇ ਨਾਲ ਸਹਿਮਤ ਹਾਂ ਕਿ ਅਸੀਂ ਆਪਣੇ ਲਾਲਚ ਵਿੱਚ ਪੰਚਾਇਤ ਚੋਣਾਂ 'ਚ ਵੀ ਵੋਟਾਂ ਬਣਾਉਂਦੇ ਹਾਂ, ਅਸੈਂਬਲੀਆਂ 'ਚ ਵੀ ਵੋਟਾਂ ਬਣਾਉਂਦੇ ਹਾਂ, ਪਰ ਅਸੀਂ ਇਹਦੇ ਜਿਹੜੇ ਕੀ ਕਹਿੰਦੇ ਹੁੰਦੇ ਕਿ ਲੌਂਗ ਲਾਸਟਿੰਗ ਇਫੈਕਟਸ ਨਹੀਂ ਦੇਖਦੇ। ਤੁਸੀਂ ਆਪਣੇ ਪੈਰ ਤੇ ਆਪ ਕੁਹਾੜੀ ਮਾਰ ਰਹੇ ਹੋ, ਐਵੇਂ ਇੱਕ ਸਰਪੰਚੀ ਲੈਣ ਵਾਸਤੇ, ਇੱਕ ਛੋਟੀ ਮੋਟੀ ਇਲੈਕਸ਼ਨ ਜਿੱਤਣ ਵਾਸਤੇ। ਉਹਨਾਂ ਨੂੰ ਵੀ ਮੈਂ ਕਹੂੰਗਾ ਕਿ ਡੂੰਘਾਈ ਨਾਲ ਪਹਿਲਾਂ ਇਸ ਨੂੰ ਸਟੱਡੀ ਕਰੋ, ਇਹਨੂੰ ਸਮਝੋ ਇਹ ਮੁੱਦਾ ਹੈ ਕੀ ਆ, ਔਰ ਇਹਦੇ ਉੱਤੇ ਬਕਾਇਦਾ ਤੌਰ ਤੇ ਵਿਧਾਨ ਸਭਾ ਵਿੱਚ ਚਰਚਾ ਕਰੋ। ਜਿਨ੍ਹਾਂ ਨੇ ਬਹਿਸ ਇਹਦੇ ਉਲਟ ਕਰਨੀ ਕਰਨ ਆਣ ਕੇ, ਪਤਾ ਤਾਂ ਲੱਗੇ ਲੋਕਾਂ ਨੂੰ ਪੰਜਾਬ ਦੇ ਕਿ ਲੋਕ ਕਿੱਥੇ ਖੜੇ। ਤੁਸੀਂ ਕੁਝ ਕਹਿ ਰਹੇ ਸੀ?
ਤੁਸੀਂ ਕੁਝ ਕਹਿ ਰਹੇ ਸੀਗੇ?
ਮੈਂ ਪੁੱਛ ਰਿਹਾ ਸੀ, ਜਿਹੜਾ ਬਿੱਲ ਤੁਸੀਂ ਸੁਜੈਸਟ ਕੀਤਾ, ਤੁਸੀਂ ਕਿਹਾ ਕਿ ਪੰਜਾਬ ਸਰਕਾਰ ਨੇ ਤੇ ਉਹਦੀ ਕੇਂਦਰ ਨੇ ਦੋਨੇ ਮਸਲੇ 'ਚ ਪਾਇਆ, ਜਿਹੜੀਆਂ ਸ਼ਰਤਾਂ ਸੁਜੈਸਟ ਕੀਤੀਆਂ, ਕੁਝ ਇੱਥੇ ਦੱਸ ਸਕਦੇ ਹੋ ਕਿ ਸ਼ਰਤਾਂ
ਹਾਂਜੀ, ਹਾਂ, ਮੈਂ ਮੋਟੇ ਤੌਰ ਤੇ ਦੱਸ ਦਿੰਦਾ ਵਾਂ। ਦੇਖੋ, ਬਹੁਤ ਟੈਕਨੀਕੈਲਿਟੀਜ਼ ਵਿੱਚ ਨਹੀਂ ਜਾਣ ਦੀ ਲੋੜ, ਗੂਗਲ ਦੇ ਉੱਤੇ Himachal Pradesh Tenancy and Land Reforms Act 1972 ਪਿਆ ਹੋਇਆ ਵਾ। ਪਰ ਮੇਨ ਇਹ ਹੈਗਾ ਵਾ ਕਿ ਕੋਈ ਵੀ ਆਦਮੀ ਹਿਮਾਚਲ ਵਿੱਚ ਜਾ ਕੇ ਐਗਰੀਕਲਚਰ ਲੈਂਡ ਨਹੀਂ ਲੈ ਸਕਦਾ। That itself stops everything, ਕਿਉਂਕਿ ਜਦੋਂ ਤੁਸੀਂ ਐਗਰੀਕਲਚਰ ਲੈਂਡ ਲੈਂਦੇ ਹੋ, ਤੁਸੀਂ ਫਿਰ ਆਧਾਰ ਕਾਰਡ ਬਣਾਉਂਦੇ ਹੋ, ਫਿਰ ਤੁਸੀਂ ਉੱਥੇ ਵੋਟਰ ਬਣਦੇ ਹੋ, ਫਿਰ ਤੁਸੀਂ ਲੈਜੀਟੀਮੇਟਲੀ ਸਰਕਾਰੀ ਨੌਕਰੀ ਲਓ। ਹਿਮਾਚਲ ਪ੍ਰਦੇਸ਼ ਨੇ ਜਿਹੜਾ ਆਪਣਾ ਉਹਨਾਂ ਦਾ ਅਪਾਰਟਮੈਂਟ ਐਕਟ ਆ, ਉਹਨੂੰ ਆਲਟਰ ਕੀਤਾ ਵਾ। ਉਹਨੂੰ ਆਲਟਰ ਕਰਕੇ ਕਿਹਾ ਕਿ ਬਿਲਡਰ ਜੇ ਕੋਈ ਆਣ ਕੇ ਕੋਈ ਫਲੈਟ ਬਣਾਉਣਾ ਚਾਹੁੰਦਾ ਵਾ, ਉਹ ਆਪਣੇ ਫਲੈਟ ਅਗਾਂਹ ਵੇਚ ਸਕਦਾ ਵਾ। Now see, that is because tourist state ਆ, ਉਹਨਾਂ ਨੂੰ ਉੱਥੋਂ ਰੈਵਨਿਊ ਜਨਰੇਟ ਹੁੰਦੀ ਆ, ਤਾਂ ਕਰਕੇ ਉਹਨਾਂ ਨੇ ਕਿਹਾ ਕਿ ਅਸੀਂ ਇੱਥੇ ਆਣ ਕੇ ਅਪਾਰਟਮੈਂਟ ਐਕਟ। ਸੋ ਮੁੱਢਲੇ ਤੌਰ ਦੇ ਉੱਤੇ ਐਗਰੀਕਲਚਰ ਲੈਂਡ ਲੈਣ ਦੇ ਉੱਤੇ ਪਾਬੰਦੀ ਤੇ ਆਧਾਰ ਕਾਰਡ ਦੇ ਉੱਤੇ ਪਾਬੰਦੀ ਤੇ ਗਵਰਨਮੈਂਟ ਜੌਬ ਦੇ ਉੱਤੇ ਪਾਬੰਦੀ, ਇਹ ਸਾਰੀਆਂ ਗੱਲਾਂ ਉਹਦੀ ਮੱਦ ਵਿੱਚ ਆ ਜਾਂਦੀਆਂ ਨੇ।
ਕਿੰਨੇ ਸਾਲ ਤੱਕ ਜੇ ਕੋਈ ਰਹਿ ਸਕਦਾ ਪੰਜਾਬ ਤੇ ਉਸ ਤੋਂ ਬਾਅਦ ਸਾਰੇ ਹੱਕ ਲੈ ਸਕਦਾ?
ਨਹੀਂ, ਜੇ ਅਸੀਂ ਲਾਅ ਇੰਟਰੋਡਿਊਸ ਕਰਾਂਗੇ, ਜਿਹੜੀਆਂ ਪੰਜਾਬ ਸਰਕਾਰ ਸ਼ਰਤਾਂ ਲਾਵੇਗੀ, ਉਹ ਜਿੱਦਣ ਸ਼ਰਤਾਂ ਪੂਰੀਆਂ ਹੋ ਜਾਣਗੇ, ਤੁਸੀਂ ਉਹ ਸਾਡਾ ਇੱਥੋਂ ਦਾ ਪਰਮਨੈਂਟ ਰੈਜ਼ੀਡੈਂਟ ਬਣ। ਹੁਣ ਦੇਖੋ, ਇੰਡਸਟਰੀ ਵੀ ਸਾਨੂੰ ਚਾਹੀਦੀ ਹੈ ਹਿਮਾਚਲ ਵਿੱਚ। ਇੰਡਸਟਰੀ ਤੁਹਾਡਾ ਖਿਆਲ ਹੈ ਕਿ ਸਾਰੀ ਇਕੱਲੀ ਹਿਮਾਚਲ ਦੀ ਥੋੜ੍ਹਾ ਇੰਡਸਟਰੀ ਹੈ? ਬਾਹਰੋਂ ਆਣ ਕੇ ਇੰਡਸਟਰੀ ਲੱਗੀ, ਅਸੀਂ ਉਹਦੇ ਖਿਲਾਫ ਨਹੀਂ ਗੇ। ਅਸੀਂ ਕਹਿੰਦੇ ਕਿ ਈਵਨ ਇੰਡਸਟਰੀਅਲ ਲੈਂਡ ਐਕਵਾਇਰ ਕਰਨੀ ਆ, ਉਹ ਸਾਰੀਆਂ ਆਣ ਕੇ ਸ਼ਰਤਾਂ ਪੂਰੀਆਂ ਕਰ ਦੇਣ। ਇਸ ਬਿੱਲ ਵਿੱਚ ਹਰ ਇੱਕ ਪ੍ਰੋਵੀਜ਼ਨ ਹੈ, ਸਾਰੀਆਂ ਪ੍ਰੋਵੀਜ਼ਨਸ ਨੇ for permanent residency, for temporary residency, for industrial investment, for seeking government jobs. ਉਹ ਸ਼ਰਤਾਂ ਪੂਰੀਆਂ ਕਰਕੇ ਜਿਹੜਾ ਮਰਜ਼ੀ ਬੰਦਾ ਜਿਹੜਾ ਉਹ ਆ ਸਕਦਾ।
ਖਹਿਰਾ ਸਾਹਿਬ, ਹਰ ਵਾਰ
ਤੁਸੀਂ ਗੱਲ ਕੀਤੀ ਹੈ ਮਾਸ ਕੰਟੈਕਟ ਹੋ ਗਿਆ,
ਹਾਂਜੀ,
ਉਹਦੇ ਵਿੱਚ ਦੇਖਿਆ ਜਾਏ ਤਾਂ ਜਿਹੜੀ ਪ੍ਰੋਬਲਮ ਆਈ ਹੈ, ਉਹ ਕੌਣ ਦਾ ਹੀ ਲੱਗ ਰਿਹਾ ਕਿ ਕਈ ਜਗ੍ਹਾ ਤੇ ਵੀ ਜਿਹਦੇ ਨਾਲ ਪੰਜਾਬੀ ਆਲਰੇਡੀ ਬਾਹਰ ਜਾ ਰਹੀ ਹੈ, ਫਿਰ ਜਿਹੜੀ ਸਜ਼ਾਵਾਂ ਤੁਸੀਂ ਦੱਸੀਆਂ, ਬਹੁਤ ਕਠੋਰ ਸਜ਼ਾਵਾਂ ਨੇ, ਜਦੋਂ ਸਪੇਸ ਕ੍ਰੀਏਟ ਹੁੰਦੀ ਹੈ ਉਹ ਭਰਨੀ ਤਾਂ ਕਿਸੇ ਤਰੀਕੇ ਦੇ ਨਾਲ ਹੈ ਕਿ ਉਹ ਜਿਹੜੇ ਬਾਹਰ ਜਾ ਰਹੇ ਹੈ, ਉਹ ਸਾਰੀ ਚੀਜ਼ ਨੂੰ ਲੈ ਕੇ ਵੀ ਸਕੀਮ ਆਫ ਥਿੰਗਸ ਨੂੰ ਲੈ ਕੇ ਤੁਸੀਂ ਕੋਸ਼ਿਸ਼ ਕਰੋ।
ਨਹੀਂ, ਦੇਖੋ, ਬਾਹਰ ਜਾਣ ਤੋਂ ਅਸੀਂ ਲੋਕਾਂ ਨੂੰ ਇਸ ਕਰਕੇ ਨਹੀਂ ਰੋਕ ਪਾ ਰਹੇ ਕਿਉਂਕਿ ਪੰਜਾਬ ਦੇ, ਮੈਂ ਕਹਿਤਾ, ਸਰਕਾਰੀ ਜੌਬਸ ਹੀ ਸਾਰੀਆਂ ਬਾਹਰਲੀਆਂ ਚਲੇ ਗਈਆਂ ਨੇ। ਪੰਜਾਬ ਦਾ ਛੋਟਾ ਸਾਰਾ ਟ੍ਰੇਡ ਬਾਹਰਲੇ ਲੋਕਾਂ ਨੇ ਆਣ ਕੇ ਕੈਪਚਰ ਕਰ ਲਿਆ ਵਾ। There are no opportunities in Punjab. Reverse migration ਉਦਣ ਹੋਊਗੀ ਜਿੱਦਣ ਅਸੀਂ ਆਪਣੀ ਸਟੇਟ ਦੇ ਅਧਿਕਾਰਾਂ ਨੂੰ ਪ੍ਰੋਟੈਕਟ ਕਰ ਲਾਂਗੇ, ਅਸੀਂ ਗਵਰਨਮੈਂਟ ਜੌਬ ਮਹਿਫੂਜ਼ ਕਰ ਲਾਂਗੇ, ਅਸੀਂ ਅੱਜ ਜਿੰਨਾ ਬਾਹਰੋਂ ਆ ਰਹੀ ਆਬਾਦੀ ਇਸ ਨੂੰ ਮਹਿਫੂਜ਼, ਇਸ ਨੂੰ ਰੋਕ ਕੇ ਜਿਹੜਾ ਸਮਾਲ ਐਂਡ ਮੀਡੀਅਮ ਸਕੇਲ ਜਿੰਨਾ ਬਿਜ਼ਨਸ ਹੈ, ਤੁਹਾਨੂੰ ਪਤਾ ਕਿ ਸਾਰੀ construction work line has been overtaken by outsiders. All marble, all sanitary, all paint, all ਕਾਰੀਗਰੀ, ਜਿੰਨਾ ਛੋਟਾ ਫਾਸਟ ਫੂਡ ਦਾ ਵਪਾਰ ਹੈ ਪੰਜਾਬ ਪਿੰਡਾਂ ਤੱਕ, ਕਸਬਿਆਂ ਤੇ ਪਹੁੰਚਿਆ, ਉਹ ਸਾਰਾ ਓਵਰਟੇਕ ਹੋ ਚੁੱਕਾ ਵਾ। ਜਿੰਨਾ industrial labour sorry, that has been overtaken. So reverse migration ਰੋਕਣ ਨੂੰ ਇਹੀ ਤਰੀਕਾ ਵਾ। ਇਹ ਗੱਲਾਂ ਸਾਰੀਆਂ ਅਸੀਂ ਜਾ ਕੇ ਐਜੂਕੇਟ ਕਰਾਂਗੇ। ਔਰ ਮੈਂ ਇਹਨੂੰ ਇੱਕ ਕੋਈ ਰੰਗਤ ਤੇ ਕੋਈ ਮਜ਼ਹਬ ਦੀ ਗੱਲ ਨਹੀਂ ਹੈ, ਇਹ ਸਾਡੀ ਸਟੇਟ ਦੀ ਗੱਲ ਹੈਗੀ ਆ। ਇਹ ਕੋਈ ਇਸੇ ਫਿਰਕੇ, ਕਿਸੇ ਇੱਕ ਜ਼ਾਤ ਦੀ ਗੱਲ ਨਹੀਂ ਗੀ। ਇਸ ਕਰਕੇ ਤਾਂ ਕਰਕੇ ਮਾਸ ਕੰਟੈਕਟ ਪ੍ਰੋਗਰਾਮ ਨੂੰ ਆਰਗੇਨਾਈਜ਼ ਕਰਨਾ ਜ਼ਰੂਰੀ ਹੈ।
ਖਹਿਰਾ ਸਾਹਿਬ, ਤੁਸੀਂ ਲੁਧਿਆਣੇ ਦੀ ਐਗਜ਼ਾਮਪਲ ਦਿੱਤੀ ਆ, ਹੁਣ ਤਾਂ ਪ੍ਰਵਾਸੀ ਮਹਿਲਾਵਾਂ ਪਿੰਡਾਂ ਦੀਆਂ ਰਸੋਈਆਂ ਤੱਕ ਪਹੁੰਚ ਗਈਆਂ ਹੋਈਆਂ। ਪ੍ਰਵਾਸੀ ਜਿਹੜੇ ਬੰਦੇ ਹੈਗੇ ਆ, ਉਹ ਖੇਤਾਂ 'ਚ ਕੰਮ ਕਰਦੇ ਆ, ਉਹਨਾਂ ਦੀਆਂ ਜਨਾਨੀਆਂ ਅੱਗੇ ਜਾ ਕੇ ਰਸੋਈਆਂ 'ਚ ਕੰਮ ਕਰਦੇ। ਸਵਾਲ ਪੂਰਾ ਸੁਣ ਲਓ। ਇਹ ਮਸਲਾ ਇੰਨਾ ਵੱਡਾ ਮਸਲਾ ਹੈਗਾ, ਸਿਰਫ ਲੁਧਿਆਣੇ ਤੱਕ ਸੀਮਤ ਨਹੀਂ ਹੈਗਾ। ਇਸ ਮਸਲੇ ਤੇ 2022 ਦੇ ਵਿੱਚ ਜਿਹੜੀ ਤੁਹਾਡੀ ਕਾਂਗਰਸ ਦੀ ਹਾਰ ਹੋਈ ਸੀ, ਚਰਨਜੀਤ ਸਿੰਘ ਚੰਨੀ ਦਾ ਜਿਹੜਾ ਸਟੇਟਮੈਂਟ ਸੀ, ਜਿਹੜਾ ਪ੍ਰਿਯੰਕਾ ਗਾਂਧੀ ਦੀ ਹਾਜ਼ਰੀ ਦੇ ਵਿੱਚ ਉਹਨੇ ਦਿੱਤੀ ਸੀ, ਉਹ ਇੱਕ ਬਹੁਤ ਵੱਡਾ ਕਾਰਨ ਸੀਗਾ। ਉਹਦਾ ਇਫੈਕਟ ਯੂਪੀ ਤੱਕ ਪਿਆ ਸੀ, ਯੂਪੀ ਦੇ ਵਿੱਚ ਵੀ ਵੋਟ ਬੈਂਕ ਉਹਦੇ 'ਚ ਖਰਾਬ ਹੋਈ। ਤਾਂ ਤੁਹਾਡੀ ਪਾਰਟੀ ਲਾਈਨ ਦੇ ਵਿੱਚ ਇਹ ਇਸ਼ੂ ਆਏਗਾ? ਕੀ ਤੁਸੀਂ ਰਾਜਾ ਵੜਿੰਗ ਦੇ ਨਾਲ ਗੱਲਬਾਤ ਕਰਨੀ ਹੈਗੀ ਹੈ ਕਿ ਇਹ ਇਸ਼ੂ ਤੁਸੀਂ ਪਾਰਟੀ ਲਾਈਨ ਤੇ ਲੈ ਕੇ?
ਐਪਰੈਂਟਲੀ ਅੱਜ ਦੀ ਡੇਟ ਵਿੱਚ ਹੋ ਸਕਦਾ ਵਾ ਕਿ ਮੇਰੀ ਪਾਰਟੀ ਦੇ ਲੀਡਰ ਇਸ ਗੱਲ ਦੇ ਉੱਤੇ ਸਹਿਮਤ ਨਹੀਂ ਗੇ। ਮੈਂ ਤਾਂ ਕਹਿ ਰਿਹਾ ਵਾਂ, ਜਿਹੜਾ ਤੁਸੀਂ ਕਿਹਾ 22 ਦੇ ਵਿੱਚ ਕੋਈ ਹਾਰ ਹੋਈ, ਉਹ ਕਈ ਵਾਰੀ ਸ਼ਬਦਾਵਲੀ ਦੀ ਹਾਰ ਹੈ। ਮੈਂ ਤਾਂ ਬੜਾ ਕਹਿਣਾ ਕਿ ਸਤਿਕਾਰ ਨਾਲ ਕਹਿਣਾ ਕਿ ਕਾਨੂੰਨ ਬਣਾਓ, ਕੰਧ ਨਾ ਬਣਾਓ, ਕੰਡੇ ਵਾਲੀ ਤਾਰ ਨਾ ਲਾਓ, ਕਾਨੂੰਨ ਬਣਾ ਕੇ ਜਿਹੜਾ ਇੱਥੇ ਸ਼ਰਤਾਂ ਪੂਰੀਆਂ ਕਰਕੇ ਆ ਸਕਦਾ। ਦੂਸਰਾ ਮੈਂ ਕਹਿਣਾ ਚਾਹੁੰਦਾ ਕਿ ਮੈਂ ਆਮ ਵੈਰੀ ਸ਼ੋਰ ਕਿ ਇਸ ਮੁੱਦੇ ਦੇ ਉੱਤੇ ਮੇਰੀ ਪਾਰਟੀ ਦੇ ਲੀਡਰ ਕਿਉਂ ਪਿੱਛੇ ਹਟਣਗੇ। ਜਦ ਤੱਕ ਉਹਨਾਂ ਨੇ ਇਸ ਗੱਲ ਨੂੰ ਅੱਛੀ ਤਰ੍ਹਾਂ ਐਨਾਲਾਈਜ਼ ਨਹੀਂ ਕੀਤਾ, ਸਾਰੇ ਉੱਤੋਂ ਉੱਤੋਂ ਜਵਾਬ ਦੇ ਰਹੇ ਨੇ। ਮਿਸਾਲ ਦੇ ਤੌਰ ਤੇ ਤੁਹਾਨੂੰ ਮੈਂ ਕਹੀ ਤਾਂ ਜਾਂਦਾ, ਉਹ ਕਹਿੰਦੇ ਜੀ ਸਾਡੇ ਬੱਚੇ ਵੀ ਬਾਹਰ ਜਾ ਰਹੇ ਨੇ। ਜਦੋਂ ਮੈਂ ਉਹਨਾਂ ਨੂੰ 1 ਟੂ 1 ਪੁੱਛੂੰਗਾ ਕਿ ਸਾਡੇ ਬੱਚੇ ਵਿਦੇਸ਼ਾਂ ਜਾ ਕੇ ਬਿਨਾਂ ਸ਼ਰਤ ਪੂਰੇ ਹੋ ਜਾਂਦੇ, ਪੱਕੇ ਹੋ ਜਾਂਦੇ, ਉਹ ਕਹਿਣਗੇ ਨਹੀਂ ਪੱਕੇ ਹੁੰਦੇ ਜੀ। ਬਸ ਇਹੀ ਸ਼ਰਤ ਤਾਂ ਮੈਂ ਚਾਹੁੰਦਾ ਵਾਂ। ਇਹਦੇ ਕਿ ਆਪਾਂ ਜਦੋਂ ਦਲੀਲ ਪੇਸ਼ ਕਰਾਂਗੇ, ਹਲੇ ਇਹਦੇ ਤੇ ਫੁੱਲ ਫਲੈਜਡ ਡਿਸਕਸ਼ਨ ਨਹੀਂ ਹੋਈ। ਸਿਰਫ ਕਾਂਗਰਸ ਲੈਜਿਸਲੇਚਰ ਪਾਰਟੀ 2023 ਜਨਵਰੀ ਚ ਮੈਂ ਜਦੋਂ ਬਿੱਲ ਪੇਸ਼ ਕਰਨਾ ਸੀ, ਉਦੋਂ ਮੈਂ ਉਹਨਾਂ ਨੂੰ ਸਮਝਾਇਆ ਸੀਗਾ। ਤਾਂ ਕਰਕੇ ਮੇਰੇ ਨਾਲ ਲੀਡਰ ਆਫ ਆਪੋਜੀਸ਼ਨ ਗਏ ਸੀ ਕੁਲਤਾਰ ਸਿੰਘ ਸੰਧਵਾਂ ਦੇ ਦਫ਼ਤਰ 'ਚ। ਉਹ ਬਾਅਦ ਵਿੱਚ ਚਲੋ ਉਹਨਾਂ ਨੇ ਕੋਈ ਆਪਣਾ ਵਿਡਰਾਅ ਕੀਤੀ ਗੱਲ, ਉਹ ਅਲੱਗ ਆ। ਪਰ ਮੈਂ ਸਮਝਦਾ ਕਿ ਜੇ ਇਹਦੇ ਤੇ ਥ੍ਰੈਡ ਬੇਅਰ ਡਿਸਕਸ਼ਨ ਹੋਊਗੀ, ਕੋਈ ਵੀ ਇਸ ਬਿੱਲ ਦਾ ਅਪੋਜ਼ ਨਹੀਂ ਕਰੇਗਾ।
ਚੰਡੀਗੜ੍ਹ ਦੇ ਵਿੱਚ ਵੀ ਇਹ ਇਸ਼ੂ ਬਹੁਤ ਵੱਡਾ ਹੈਗਾ। ਪੰਜਾਬ ਦਾ ਇਸ਼ੂ ਤਾਂ ਹੈਗਾ, ਪੰਜਾਬ ਦੀ ਰਾਜਧਾਨੀ ਚੰਡੀਗੜ੍ਹ, ਚੰਡੀਗੜ੍ਹ 'ਚ ਵੀ ਬਹੁਤ ਵੱਡਾ ਇਸ਼ੂ ਨਾਲ ਲੈ ਲਿਆ ਕਰੋ, ਚੰਡੀਗੜ੍ਹ ਵੀ ਰਾਜਧਾਨੀ ਹੈ।
ਤੁਸੀਂ ਪੰਜਾਬ ਨਹੀਂ, ਚੰਡੀਗੜ੍ਹ ਆਫ ਕੋਰਸ ਚੰਡੀਗੜ੍ਹ ਹੈ ਹੀ ਸਾਡਾ ਕੈਪੀਟਲ ਹੈ। ਹੁਣ ਚੰਡੀਗੜ੍ਹ ਦੀ ਡੈਮੋਗ੍ਰਾਫੀ ਨੂੰ ਆਲਟਰ ਕੀਤਾ, ਕੇਂਦਰ ਸਰਕਾਰ ਜਗ੍ਹਾ ਦੇ ਰਹੀ ਆ ਉੱਥੇ ਵਿਧਾਨ ਸਭਾ ਬਣਾਉਣ ਵਾਸਤੇ। They have no right at all. ਸਾਡੀ ਜਿਹੜੀ 60-40 ਦਾ ਅਨੁਪਾਤ ਹੈ, ਉਹ ਡਿਸਟਰੋਏ ਕਰਤਾ। ਸਾਰੇ ਜਿੰਨੇ ਮੁਲਾਜ਼ਮ ਨੇ, ਮੇਰਾ ਖਿਆਲ ਆ 80% ਹਰਿਆਣਾ ਆ ਗਿਆ ਪੰਜਾਬ ਦੀ ਜਗ੍ਹਾ ਦੇ ਉੱਤੇ, 20% ਪੰਜਾਬ ਦੇ ਮੁਲਾਜ਼ਮ ਅਫਸਰ ਨਹੀਂ ਰਹਿ ਗਏ। ਇਹ ਵੀ ਤਾਂ ਹੋ ਰਿਹਾ ਕਿ ਸਾਡੀ ਪੋਲੀਟੀਕਲ ਕਲਾਸ ਇਹਦੇ ਤੇ ਉੱਤੇ ਪਹਿਰਾ ਨਹੀਂ ਦੇ ਰਹੀ ਹੈਗੀ। ਇਹ ਮੁੱਦੇ ਨੇ ਜਿਹਦੇ ਤੇ ਪੋਲੀਟੀਕਲ ਜਮਾਤ ਨੂੰ, ਚਾਹੇ ਉਹ ਅਕਾਲੀ ਤੇ ਚਾਹੇ ਉਹ ਕਾਂਗਰਸ ਤੇ ਚਾਹੇ ਕੋਈ ਹੋਰ ਪਾਰਟੀ, ਉਹਨਾਂ ਨੂੰ ਇਹਨਾਂ ਮੁੱਦਿਆਂ ਦੇ ਉੱਤੇ ਬਹੁਤ ਠੋਸ ਪਹਿਰਾ ਦੇਣਾ ਚਾਹੀਦਾ। ਔਰ ਸਭ ਤੋਂ ਪਹਿਲਾਂ ਮੈਂ ਕਹਿਣਾ ਚਾਹੁੰਦਾ, ਸਭ ਤੋਂ ਵੱਡਾ ਪਹਿਰਾ ਦੇਣ ਦਾ ਫਰਜ਼ ਅਕਾਲੀ ਦਲ ਦਾ ਸੀਗਾ ਇਹ।
ਅਕਾਲੀ ਦਲ ਨੇ ਵੱਧ ਅਧਿਕਾਰਾਂ ਦੀ ਲੜਾਈ ਵੀ ਛੱਡੀ, ਪੰਜਾਬੀ ਬੋਲਦੇ ਇਲਾਕੇ ਤੇ ਚੰਡੀਗੜ੍ਹ ਦਾ ਵੀ ਕਲੇਮ ਛੱਡਿਆ, ਤੇ ਇਸ ਮੁੱਦੇ ਦੇ ਉੱਤੇ ਵੀ ਉਹਨਾਂ ਦਾ ਜਿਹੜਾ ਹੈਗਾ ਚੁੱਪ ਰਹਿਣਾ, ਉਹ ਪੰਜਾਬ ਲਈ ਬਹੁਤ ਘਾਤਕ ਹੈ। ਮੈਂ ਉਹਨਾਂ ਨੂੰ ਵੀ ਅਪੀਲ ਕਰੂੰਗਾ ਕਿ ਪਹਿਲਾਂ ਇਸ ਨੂੰ ਸਮਝੋ ਔਰ ਫਿਰ ਇਸ ਮੁੱਦੇ ਨੂੰ ਸਮਝਣ ਤੋਂ ਬਾਅਦ ਇਹਦੇ ਤੇ ਉੱਤੇ ਆਪਣੀ ਰਾਏ ਰੱਖੋ।
ਖਹਿਰਾ ਸਾਹਿਬ, ਥੋੜੇ ਘੰਟੇ ਬਾਕੀ ਬਚੇ ਆ, 2 ਦਸੰਬਰ ਦਾ ਦਿਨ ਆ ਗਿਆ, ਜੋ ਉੱਥੇ ਸਜ਼ਾ ਸੁਣਾਈ ਜਾਣੀ ਹੈ ਜਿਹੜੇ ਲੀਡਰਾਂ ਨੂੰ ਤਲਬ ਕੀਤਾ ਹੋਇਆ, ਉਹਦੇ ਵਿੱਚ ਵੱਖ-ਵੱਖ ਪਾਰਟੀਆਂ ਦੇ ਨੇ, ਖਾਸ ਕਰਕੇ ਸ਼੍ਰੋਮਣੀ ਅਕਾਲੀ ਦਲ। ਉਸ ਤੋਂ ਪਹਿਲਾਂ ਜਿਹੜੀਆਂ ਸੰਭਾਵਨਾਵਾਂ ਬਣੀਆਂ ਹੋਈਆਂ, ਉਹਨੂੰ ਲੈ ਕੇ ਤੁਹਾਡੀ ਕੋਈ ਸੁਜੈਸ਼ਨ ਹੈ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ ਨੂੰ ਕਿ ਕਿਸ ਤਰ੍ਹਾਂ ਦੇ ਫੈਸਲੇ?
ਨਹੀਂ, ਅਕਾਲ ਤਖਤ ਸਾਹਿਬ ਤੇ ਜਥੇਦਾਰ ਤੋਂ ਸਾਰੀ ਦੁਨੀਆ ਇਹੀ ਫੇਅਰਨੈਸ ਦੀ ਉਮੀਦ ਹੀ ਕਰੂਗੀ ਕਿ ਜੋ ਵੀ ਫੈਸਲਾ ਲੈਣਗੇ, ਮੈਰਿਟ ਦੇ ਆਧਾਰ ਤੇ ਲੈਣਗੇ, ਕਿਸੇ ਇੱਕ ਵਿਅਕਤੀ ਦੇ ਅਸਰ ਜਾਂ ਕਿਸੇ ਇੱਕ ਪਾਰਟੀ ਦੇ ਅਸਰ ਅਧੀਨ ਨਹੀਂ ਲੈਣਗੇ। ਜੇ ਉਹ ਕੋਈ ਵੀ ਫੈਸਲਾ ਮੈਰਿਟ ਤੋਂ ਬਗੈਰ ਲੈਣਗੇ, ਉਹ ਸਿੱਖ ਜਾਂ ਪੰਜਾਬ ਦੇ ਜਿਹੜੇ ਲੋਕਾਂ ਨੇ ਉਹ ਪ੍ਰਵਾਨ ਹੀ ਨਹੀਂ ਹੋਣਾ, ਪ੍ਰਵਾਨ ਹੀ ਉਹ ਫੈਸਲਾ ਲਿਆ ਹੋਣਾ ਜਿਹੜੇ ਮੈਰਿਟ ਦੇ ਆਧਾਰ ਤੇ ਜਿਨ੍ਹਾਂ ਲੋਕਾਂ ਨੇ, ਚਾਹੇ ਉਹ ABC ਨੇ, ਚਾਹੇ ਉਹ ਹੁਣ ਬਾਗੀ ਨੇ ਤੇ ਚਾਹੇ ਪਹਿਲਾਂ ਨਾਲ ਸੀਗੇ, ਜਿਹੜੇ ਰਿਸਪੌਂਸਿਬਲ ਸੀ 2015 ਦੇ ਜਿਹੜੀ ਬੇਅਦਬੀਆਂ ਹੋਈਆਂ, ਬਹਿਬਲ ਕਲਾਂ ਦੇ ਕਤਲ ਹੋਏ ਨੇ ਔਰ ਜੋ ਕੁਝ ਵਾਪਰਿਆ, ਜਿਹੜੀ ਉਹਨਾਂ ਦੀ ਉਸ ਵਕਤ ਦੀ ਵਰਕਿੰਗ ਕਮੇਟੀ ਸੀ, ਜਿਹੜੇ ਮਿਨਿਸਟਰ ਸੀ, ਕੈਬਨਿਟ ਸੀਗੀ, I think all of them they should also be taken into consideration while the honorable Jathedar Sahib decides about this on this issue. ਕੱਲ ਆਪਾਂ ਵੇਟ ਕਰਾਂਗੇ, ਪਹਿਲਾਂ ਉਹ ਕੀ ਫੈਸਲਾ ਕਰਦੇ ਨੇ, then we can of course. ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਫਰੀਦਕੋਟ ਹੀ ਵਾਪਸ ਕਰ ਰਹੇ ਨੇ ਕਾਂਗਰਸ।
ਛੋਟਾ ਜਿਹਾ ਸਵਾਲ ਹੈ ਜੀ, ਉਹ ਫਿਰ ਤੂੰ ਤੂੰ ਮੈਂ ਮੈਂ ਦੀ ਰਾਜਨੀਤੀ ਆ ਗਿਆ। ਮੈਂ ਕੁਝ ਨਹੀਂ ਕਹਿਣਾ। ਅਗਰ ਉਹ ਆਉਂਦਾ ਵਾਪਸ, ਮੈਨੂੰ ਕੋਈ ਇਤਰਾਜ਼ ਨਹੀਂਗਾ, ਕਿਉਂਕਿ ਅਗਰ ਉਹ ਰਿਅਲਾਈਜ਼ ਕਰ ਰਿਹਾ ਕਿ ਮੈਂ ਗਲਤੀ ਕੀਤੀ ਹੈ, ਤੇ then I am not against it.